ਕਾਨੈ ਛੁਹਿਓ ਚਹੈ ਗੁਆਰਨ ਕੋ, ਸੋ ਭਾਗ ਚਲੈ ਨਹੀਂ ਦੇਤ ਛੁਹਾਈ। ਕ੍ਰਿਸ਼ਨ ਉਹਨਾਂ ਗੋਪੀਆਂ ਨੂੰ ਛੋਹਣਾ ਚਾਹੁੰਦਾ ਹੈ, ਪਰ ਉਹ ਭੱਜ ਜਾਂਦੀਆਂ ਹਨ ਅਤੇ ਛੋਹਣ ਨਹੀਂ ਦਿੰਦੀਆਂ। ਜਿਉ ਮ੍ਰਿਗਣੀ ਆਪਣੇ ਪਤ ਕੋ ਰਸ ਕੇਲ ਸਮੈ ਨਹੀਂ ਦੇਤ ਮਿਲਾਈ। ਜਿਵੇਂ ਹਿਰਨੀ ਆਪਣੇ ਪਤੀ ਨੂੰ ਪ੍ਰੇਮ ਕ੍ਰੀੜਾ ਵੇਲੇ ਨੇੜੇ ਨਹੀਂ ਲੱਗਣ ਦਿੰਦੀ। ਕੁੰਜਨ ਭੀਤਰ ਤੀਰ ਨਦੀ ਬ੍ਰਿਖ ਭਾਨ ਸੁਤਾ ਸੋ ਫਿਰੈ ਤਹ ਧਾਈ। ਨਦੀ ਦੇ ਕੰਢੇ ਕੁੰਜ ਗਲੀਆਂ ਅੰਦਰ ਰਾਧਾ ਭੱਜੀ ਫਿਰਦੀ ਹੈ। ਠੌਰ ਤਹਾਂ ਕਬ ਸਿਆਮ ਕਹੈ, ਇਹ ਭਾਤ ਸੋ ਸਿਆਮ ਜੋ ਖੇਲ ਮਚਾਈ। ਕਵੀ ਸ਼ਿਆਮ ਕਹਿੰਦੇ ਹਨ, ਉਸ ਥਾਂ ਉੱਤੇ ਸ਼੍ਰੀ ਕ੍ਰਿਸ਼ਨ ਨੇ ਇਸ ਤਰ੍ਹਾਂ ਦੀ ਖੇਡ ਮਚਾਈ ਹੋਈ ਹੈ। ਰਾਤ ਕਰੀ ਛਠ ਮਾਸਨ ਕੀ ਅਤ ਉਜਲ ਪੈ ਸੋ ਆਰਧ ਅੰਧੇਰੀ। ਸ਼੍ਰੀ ਕ੍ਰਿਸ਼ਨ ਨੇ ਉਹ ਰਾਤ ਛੇ ਮਹੀਨੇ ਦੀ ਕਰ ਦਿੱਤੀ, ਜਿਹੜੀ ਬਹੁਤ ਸਾਫ਼ ਸੀ, ਉਸ ਨੂੰ ਅੱਧੀ ਕੁ ਹਨੇਰੀ ਕਰ ਦਿੱਤਾ। ਤਾਹੀ ਸਮੈ ਤਹਿ ਠੌਰ ਬਿਖੈ ਕਬ ਸਿਆਮ ਸਬੈ ਹਰ ਗਵਾਰਨ ਕੇਰੀ। ਕਵੀ ਸ਼ਿਆਮ ਕਹਿੰਦੇ ਹਨ, ਉਸ ਸਮੇਂ ਉਸ ਸਥਾਨ ਉੱਤੇ ਕ੍ਰਿਸ਼ਨ ਨੇ ਗੋਪੀਆਂ ਨੂੰ ਘੇਰ ਲਿਆ। ਨੈਣ ਕੀ ਕੋਰ ਕਟਾਛਨ ਭੇਖਤ ਝੂਮ ਗਿਰੀ ਇੱਕ ਹੋਏ ਗਈ ਚੇਰੀ। ਅੱਖਾਂ ਦੀਆਂ ਨੁੱਕਰਾਂ ਦੇ ਸੰਕੇਤਾਂ ਨਾਲ ਵੇਖਣ ਤੇ ਉਹ ਧਰਤੀ ਉੱਤੇ ਘੁਮੇਰੀ ਖਾ ਕੇ ਡਿੱਗ ਪਈਆਂ ਅਤੇ ਕਈ ਇੱਕ ਦਾਸੀਆਂ ਹੋ ਗਈਆਂ। ਯੋ ਉਪਜੀ ਉਪਮਾ ਜੀ ਮੈਂ ਸਰ ਮੋਹ ਮ੍ਰਿਗਣੀ ਜਿਮ ਘਾਵਤ ਹੇਰੀ। ਕਵੀ ਦੇ ਮਨ ਵਿੱਚ ਇਸ ਤਰ੍ਹਾਂ ਦੀ ਉਪਮਾ ਪੈਦਾ ਹੋਈ ਜਿਵੇਂ ਅਹੇੜੀ ਦੇ ਤੀਰ ਨਾਲ ਘਾਇਲ ਹਿਰਨੀ ਹੁੰਦੀ ਹੈ। ਫੇਰ ਉਠੇ ਉੱਠਤੇ ਹੀ ਭਗੈ ਜਦੋਂ ਰਾਖੋ ਨਾ ਗਵਾਰਨ ਦੇਤ ਮਿਲਾਈ। ਉਹ ਗੋਪੀ ਫਿਰ ਉੱਠਦੀ ਹੈ ਅਤੇ ਉੱਠਦਿਆਂ ਹੀ ਭੱਜ ਪੈਂਦੀ ਹੈ ਅਤੇ ਕ੍ਰਿਸ਼ਨ ਨੂੰ ਮਿਲਾਈ ਨਹੀਂ ਦਿੰਦੀ। ਪਾਛੈ ਪਰੈ ਤਿਨ ਕੇ ਹਰਜੂ ਚੜ੍ਹ ਕੈ ਰਸ ਕੈ ਹੈ ਉਪਰ ਧਾਈ। ਪਰ ਕ੍ਰਿਸ਼ਨ ਜੀ ਉਸਦੇ ਪਿੱਛੇ ਪੈ ਜਾਂਦੇ ਹਨ ਅਤੇ ਜੋ ਪ੍ਰੇਮ ਰਸ ਦੇ ਘੋੜੇ ਉੱਤੇ ਸਵਾਰ ਹੋ ਕੇ ਭੱਜੇ ਫਿਰਦੇ ਹਨ। ਰਾਧੇ ਕੋ ਨੈਣਨ ਕੇ ਸਰ ਸੰਗ ਬਦੈ ਮਨੋ ਭਉ ਕਮਾਨ ਚੜਾਈ। ਰਾਧਾ ਨੂੰ ਕ੍ਰਿਸ਼ਨ ਨੇ ਨੈਣਾਂ ਦੇ ਬਾਣਾਂ ਨਾਲ ਵਿੰਨ ਦਿੱਤਾ ਹੈ, ਮਾਨੋ ਭੌਆਂ ਦੀ ਕਮਾਨ ਕੱਸੀ ਹੋਈ ਹੈ। ਝੂਮ ਗਿਰੈ ਧਰਨੀ ਪਰ ਸੋ ਮਿਰਗਣੀ ਮਿਰਗਹਾ ਮਨੋ ਮਾਰ ਗਿਰਾਈ। ਉਹ ਧਰਤੀ ਉੱਤੇ ਘੁਮੇਰੀ ਖਾ ਕੇ ਇਸ ਤਰ੍ਹਾਂ ਡਿੱਗ ਪਈ ਮਾਨੋ ਸ਼ਿਕਾਰੀ ਨੇ ਹਿਰਨੀ ਨੂੰ ਮਾਰ ਕੇ ਗਿਰਾ ਦਿੱਤਾ ਹੋਵੇ।
ਸੁਧ ਲੈ ਬ੍ਰਿਖਭਾਨ ਸੁਤਾ, ਤਬ ਹੀ ਹਰ ਅਗਰਜ ਕੁਜਨ ਮੈਂ ਉਠ ਭਾਗੈ। ਰਾਧਾ ਦੀ ਸੁਧ ਲੈ ਕੇ ਉਸ ਵੇਲੇ ਸ਼੍ਰੀ ਕ੍ਰਿਸ਼ਨ ਅੱਗੇ ਨੂੰ ਕੁੰਜ ਗਲੀਆਂ ਵੱਲ ਨੂੰ ਉੱਠ ਕੇ ਭੱਜ ਗਏ। ਰਸ ਸੋ ਜਦੁਰਾਏ ਮਹਾਰਸੀਆ, ਤਬ ਹੀ ਤਹਿ ਕੇ ਪਿਛੁਆਨ ਸੋ ਲਾਗੈ। ਪ੍ਰੇਮ ਰਸ ਵਿੱਚ ਕ੍ਰਿਸ਼ਨ ਮਹਾਨ ਰਸੀਆ ਹੈ, ਉਹ ਤਦੋਂ ਹੀ ਉਸਦੇ ਪਿੱਛੇ ਪਿੱਛੇ ਲੱਗ ਤੁਰਿਆ। ਮੋਛ ਲਹੈ ਨਰ ਸੋ ਛਿਨ ਮੈਂ, ਹਰ ਕੇ ਇਹ ਕੌਤਕ ਜੋ ਅਨੁਰਾਗੈ। ਉਹ ਮਨੁੱਖ ਛਿਣ ਵਿੱਚ ਮੋਕਸ਼ ਪ੍ਰਾਪਤ ਕਰ ਲੈਂਦਾ ਹੈ ਜੋ ਕ੍ਰਿਸ਼ਨ ਦੇ ਇਹਨਾਂ ਕੌਤਕਾਂ ਦਾ ਪ੍ਰੇਮੀ ਹੈ। ਯੋ ਉਪਜੈ ਉਪਮਾ ਮਨ ਮੈਂ, ਮ੍ਰਿਗਨੀ ਜਿਮ ਘਾਇਲ ਸਵਾਰ ਕੇ ਆਗੈ। ਕਵੀ ਦੇ ਮਨ ਵਿੱਚ ਇਸ ਤਰ੍ਹਾਂ ਉਪਮਾ ਪੈਦਾ ਹੋਈ ਜਿਵੇਂ ਘਾਇਲ ਹਿਰਨੀ ਸਵਾਰ ਦੇ ਅੱਗੇ ਅੱਗੇ ਭੱਜੀ ਜਾਂਦੀ ਹੈ। ਅਤ ਭਾਗਤ ਕੁੰਜ ਗਲੀਨ ਬਿਖੈ, ਬ੍ਰਿਖਭਾਨ ਸੁਤਾ ਕੋ ਗਹੇ ਹਰ ਐਸੇ। ਕੁੰਜ ਗਲੀਆਂ ਵਿੱਚ ਬਹੁਤ ਭੱਜਦੀ ਹੋਈ ਰਾਧਾ ਨੂੰ ਸ਼੍ਰੀ ਕ੍ਰਿਸ਼ਨ ਇਸ ਤਰ੍ਹਾਂ ਪਕੜਨਾ ਚਾਹੁੰਦੇ ਹਨ। ਕੈਦੋ ਧੁਆਏ ਧੁਆਏ ਮਹਾ ਜਮਨਾ ਤਟ, ਹਾਰਤ ਮਾਨਕ ਜੈਸੇ। ਜਾਂ ਯਮਨਾ ਦੇ ਵੱਡੇ ਲੰਮੇ ਕੰਢੇ ਉੱਤੇ ਭਜਾ ਭਜਾ ਕੇ ਜਿਵੇਂ ਕੋਈ ਹਾਰ ਮਨਵਾਉਂਦਾ ਹੈ। ਪੈ ਚੜ ਕੇ ਰਸ ਹੈ ਮਨ ਨੈਣਨ, ਭਉ ਤਨਾਏ ਕੈ ਮਾਰਤ ਲੈਸੇ। ਜਾਂ ਪ੍ਰੇਮ ਰਸ ਦੇ ਮਨ ਰੂਪ ਘੋੜੇ ਉੱਤੇ ਚੜ੍ਹ ਕੇ ਭੌਆਂ ਰੂਪ ਕਮਾਨ ਨੂੰ ਕੱਸ ਕੇ ਨੈਣਾਂ ਦੇ ਤੀਰਾਂ ਨਾਲ ਮਾਰ ਲੈਂਦਾ ਹੈ। ਯੋ ਉਪਜੀ ਉਪਮਾ ਜਿਮ ਸਵਾਰ ਮਨੋ, ਚਿਤ ਲੇਗ ਮ੍ਰਿਗੀ ਕਹੋ ਜੈਸੇ। ਕਵੀ ਦੇ ਮਨ ਵਿੱਚ ਇਸ ਤਰ੍ਹਾਂ ਦੀ ਉਪਮਾ ਪੈਦਾ ਹੋਈ ਜਿਵੇਂ ਸਵਾਰ ਭਜਾ ਭਜਾ ਕੇ ਹਿਰਨੀ ਨੂੰ ਮਾਨੋ ਜਿੱਤ ਲੈਂਦਾ ਹੋਵੇ। ਗਹਿ ਕੇ ਬ੍ਰਿਖਭਾਨ ਸੁਤਾ, ਜਦੋਂ ਰਾਏ ਜੋ ਬੋਲਤ ਤਾਂ ਸੰਗ ਅੰਮ੍ਰਿਤ ਬਾਨੀ। ਰਾਧਾ ਨੂੰ ਪਕੜ ਕੇ ਕ੍ਰਿਸ਼ਨ ਜੀ ਉਸ ਨਾਲ ਅੰਮ੍ਰਿਤ ਵਰਗੇ ਮਿੱਠੇ ਬਚਨ ਬੋਲਦੇ ਹਨ। ਭਾਗਤ ਕਾਹੇ ਕੇ ਹੇਤ ਸੁਨੋ, ਹਮ ਹੂੰ ਤੇ ਤੂੰ ਕਿਉ, ਸੁਨ ਗਵਾਰਨ ਰਾਣੀ। ਹੇ ਗੋਪੀਆਂ ਦੀ ਰਾਣੀ ਸੁਣ, ਤੂੰ ਮੇਰੇ ਕੋਲੋਂ ਕਿਸ ਲਈ ਭੱਜਦੀ ਹੈ? ਕੰਜ ਮੁਖੀ ਤਨ ਕੰਚਨ ਸੋ, ਹਮ ਹੋਇ ਮਨ ਕੀ ਸਭ ਬਾਤ ਪਛਾਨੀ। ਹੇ ਕਮਲ ਮੁਖ ਵਾਲੀਏ, ਹੇ ਸੋਨੇ ਵਰਗੇ ਸਰੀਰ ਵਾਲੀਏ, ਮੈਂ ਤੇਰੇ ਮਨ ਦੀ ਸਾਰੀ ਗੱਲ ਨੂੰ ਭਾਂਪ ਲਿਆ ਹੈ। ਸਿਆਮ ਕੇ ਪ੍ਰੇਮ ਛਕੀ ਮਨ ਸੁੰਦਰ ਹੋਏ, ਬਨ ਖੋਜਤ ਸਿਆਮ ਦੀਵਾਨੀ। ਸ਼੍ਰੀ ਕ੍ਰਿਸ਼ਨ ਦੇ ਪ੍ਰੇਮ ਵਿੱਚ ਮਸਤ ਹੋਈ ਸੁੰਦਰ ਮਨ ਵਾਲੀ ਰਾਧਾ ਬੋਰੀ ਹੋਈ ਬਨ ਵਿੱਚ ਕ੍ਰਿਸ਼ਨ ਨੂੰ ਲੱਭ ਰਹੀ ਹੈ। ਬ੍ਰਿਖਭਾਨ ਸੁਤਾ ਪਿਕ ਗੁਆਰਨ ਕੋ, ਨਹਿ ਰਾਏ ਕੈ ਨੀਚੇ ਰਹੀ ਅਖੀਆ। ਰਾਧਾ ਹੋਰਨਾਂ ਗੋਪੀਆਂ ਨੂੰ ਨੇੜੇ ਆਇਆ ਵੇਖ ਕੇ ਝੁਕ ਗਈ ਅਤੇ ਅੱਖੀਆਂ ਨੀਵੀਆਂ ਕਰ ਲਈਆਂ। ਮਾਨੋ ਜਾਂ ਮ੍ਰਿਗ ਪਾ ਸਭ ਛੀਨ ਲਈ, ਕੇ ਮਨੋ ਇਹ ਕੰਜਨ ਕੀ ਪਖੀਆ।
ਉਸ ਵੇਲੇ ਅੱਖਾਂ ਉਦਾਸ ਲੱਗਦੀਆਂ ਸਨ, ਮਾਨੋ ਇਹਨਾਂ ਦੀ ਸਾਰੀ ਜੋਤ ਹਿਰਨ ਅਰਥਾਤ ਕ੍ਰਿਸ਼ਨ ਨੇ ਖੋਹ ਲਈ ਹੋਵੇ, ਜਾਂ ਮਾਨੋ ਇਹ ਕਮਲ ਦੀਆਂ ਪੰਖੜੀਆਂ ਹੋਣ। ਸਮ ਅੰਮ੍ਰਿਤ ਕੀ ਹਸ ਕੈ ਤ੍ਰਿਆ, ਯੋ ਬਤੀਆ ਹਰ ਕੇ ਸੰਗ ਹੈ ਆਖੀਆ। ਇਸਤਰੀ ਰਾਧਾ ਨੇ ਹੱਸ ਕੇ ਸ਼੍ਰੀ ਕ੍ਰਿਸ਼ਨ ਨਾਲ ਅੰਮ੍ਰਿਤ ਵਰਗੀ ਗੱਲ ਕੀਤੀ। ਹਰ ਛਾੜ ਦੈ ਮੋਹਿ ਕਹਿਓ ਹਮਕੋ, ਸੋ ਨਿਹਾਰਤ ਹੈ ਸਭ ਹੀ ਸਖੀਆ। ਕਹਿਣ ਲੱਗੀ, ਹੇ ਕ੍ਰਿਸ਼ਨ, ਮੈਨੂੰ ਛੱਡ ਦੇ, ਸਾਨੂੰ ਸਾਰੀਆਂ ਸਖੀਆਂ ਵੇਖ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।